ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ NIA ਦੇ ਵੱਲੋਂ ਦਬਿਸ਼ ਦਿੱਤੀ ਗਈ ਹੈ ਤੇ ਇਮੀਗ੍ਰੇਸ਼ਨ ਮਾਲਕ ਦੇ ਘਰ NIA ਦੇ ਵੱਲੋਂ ਛਾਪਾ ਮਾਰਿਆ ਗਿਆ। ਦੱਸ ਦਈਏ ਕਿ ਇੱਥੇ ਪੁੱਛਗਿੱਛ ਕੀਤੀ ਜਾ ਰਹੀ ਹੈ, ਗੈਂਗਸਟਰ ਹੈਪੀ ਪੱਸਿਆ ਨੂੰ ਲੈ ਕੇ ਪੁੱਛਗਿੱਛ ਕੀਤੀ ਗਈ ਹੈ। ਬਠਿੰਡਾ ਦੇ ਪ੍ਰਤਾਪ ਨਗਰ ਦੇ ਵਿੱਚ ਸਵੇਰੇ NIA ਦੀ ਟੀਮ ਨੇ ਘਰ ਦੇ ਵਿੱਚ ਦਬਿਸ਼ ਕੀਤੀ ਹੈ। ਤਾਂ ਦੱਸ ਦਈਏ ਕਿ ਘਰ ਦਾ ਮਾਲਕ ਬਠਿੰਡਾ ਦੇ ਵਿੱਚ ਇਮੀਗ੍ਰੇਸ਼ਨ ਦਾ ਕੰਮ ਕਰਦਾ ਹੈ, ਜਿਸ ਦੇ ਚੱਲਦਿਆਂ ਉਸ ਤੇ ਕੁਝ ਸ਼ੱਕ ਸੀ। ਵਿਦੇਸ਼ੀ ਨੰਬਰ ਤੋਂ ਇਸ ਦੇ ਵੱਲੋਂ ਗੱਲਬਾਤ ਕੀਤੀ ਗਈ ਹੈ ਗੈਂਗਸਟਰ ਹੈਪੀ ਪਾਸ਼ਾ ਦੇ ਨਾਲ, ਜਿਸ ਨੂੰ ਲੈ ਕੇ ਇਹ ਰੇਡ ਕੀਤੀ ਗਈ ਹੈ। ਤਾਂ ਮਨਪ੍ਰੀਤ ਨਾਮ ਦੇ ਮੁੰਡੇ ਦਾ ਇਹ ਕਹਿਣਾ ਹੈ ਕਿ ਉਹ ਘਰ ਦੇ ਵਿੱਚ ਸੋ ਰਿਹਾ ਸੀ ਕਿ ਅਚਾਨਕ ਹੀ ਘਰ ਦੀ ਬੈਲ ਵੱਜਦੀ ਹੈ, ਕੁਝ ਲੋਕ ਅੰਦਰ ਦਾਖਲ ਹੁੰਦੇ ਨੇ, ਜਿਨ੍ਹਾਂ ਵੱਲੋਂ ਦੋਵਾਂ ਦੇ ਫੋਨ ਫੜ ਲਏ ਗਏ ਨੇ, ਬਾਰ-ਬਾਰ ਪੁੱਛਿਆ ਜਾ ਰਿਹਾ ਹੈ। ਦੱਸ ਦਈਏ ਕਿ ਇਹ NIA ਦੀ ਟੀਮ ਸੀ ਤੇ ਉਸ ਦਾ ਭਰਾ, ਉਸ ਦਾ ਕਹਿਣਾ ਹੈ ਕਿ ਇਮੀਗ੍ਰੇਸ਼ਨ ਦਾ ਕੰਮ ਕਰਦਾ ਹੈ ਤੇ ਉਸ ਤੇ ਦੋਸ਼ ਨੇ ਕਿ ਵਿਦੇਸ਼ੀ ਨੰਬਰਾਂ ਤੇ ਜਿਹੜੇ ਕਾਲਸ ਨੇ ਉਹ ਰਿਕਾਰਡ ਹੋਏ ਨੇ ਤੇ ਉਸ ਦਾ ਭਰਾ ਉਹ ਕਹਿ ਰਿਹਾ ਹੈ ਕਿ ਨਿਰਦੋਸ਼ ਹੈ। ਹਾਲਾਂਕਿ ਹੁਣ NIA ਉਸ ਨੂੰ ਦਿੱਲੀ ਵਾਲੇ ਦਫ਼ਤਰ ਦੇ ਵਿੱਚ ਬੁਲਾ ਰਹੀ ਹੈ ਤੇ ਉੱਥੇ ਜਾ ਕੇ ਆਪਣਾ ਪੱਖ ਰੱਖਿਆ ਜਾਣਾ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਤੜਕ ਸਵੇਰੇ ਬਠਿੰਡਾ ਦੇ ਵਿੱਚ NIA ਨੇ ਦਬਿਸ਼ ਦਿੱਤੀ ਹੈ।
ਹਾਂਜੀ ਬਾਈ ਜੀ, ਨਾਂ ਤੁਹਾਡਾ?
ਕੀ ਉਹਨਾਂ ਹੋ ਜਾਏਗਾ। ਮੇਰਾ ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ, ਕੀ ਹੋਇਆ ਹੈ? ਕਿਹੜੀ ਟੀਮ ਆਈ ਸੀ ਔਰ ਕੀ ਪੁੱਛਗਿੱਛ ਕਰ ਰਹੇ ਸੀ?
ਐਕਚੁਅਲੀ ਟੀਮ ਐਕਚੁਅਲੀ ਅਸੀਂ ਸੁੱਤੇ ਪਏ ਸੀ, ਅੱਠ ਵਜੇ ਦਾ ਸਮਾਂ ਸੀਗਾ ਸੁਬਾਹ, ਤੇ ਇਹਨਾਂ ਨੇ ਬੈਲ ਵਜਾਈ ਇਕੱਠੀਆਂ ਚਾਰ ਪੰਜ,
ਹਾਂ,
ਅੱਛਾ ਜੀ।
ਤੇ ਪਤਾ ਨਹੀਂ ਸਾਨੂੰ ਅਸੀਂ ਉੱਠੇ ਇੱਕਦਮ ਵੀ ਪਤਾ ਨਹੀਂ ਕੌਣ ਆ, ਦੇਖਿਆ ਤੇ ਬਾਹਰ ਪੁਲਿਸ ਵਾਲੇ ਸੀਗੇ। ਤੇ ਨੋਰਮਲੀ ਸਾਰੇ ਪੁਲਿਸ ਵਾਲਿਆਂ ਨੂੰ ਦੇਖ ਕੇ ਘਬਰਾਉਂਦੇ ਹੀ ਆ, ਅਸੀਂ ਵੀ ਘਬਰਾ ਗਏ, ਪਤਾ ਨਹੀਂ ਕੀ ਗੱਲ ਹੈ ਨਾ।
ਅੱਛਾ। ਅੱਛਾ।
ਤੇ ਬਸ ਉਸ ਤੋਂ ਬਾਅਦ ਕਹਿੰਦੇ ਗੇਟ ਖੋਲ੍ਹੋ, ਅਸੀਂ ਗੇਟ ਖੋਲ੍ਹਿਆ ਜੀ ਤੇ ਅੰਦਰ ਵੜ ਗਏ ਇੱਕਦਮ ਹੈ ਨਾ।
ਅੱਛਾ। ਅੱਛਾ।
ਤੇ ਕਹਿੰਦੇ ਐਂ ਕਰਕੇ, ਪਹਿਲਾਂ ਤਾਂ ਕੁਛ ਨਹੀਂ ਦੱਸਿਆ ਵੀ ਅਸੀਂ ਕਿੱਥੋਂ ਆ, ਤੇ ਅਸੀਂ ਪੁੱਛੀ ਗਏ ਪਰ ਕੋਈ ਜਵਾਬ ਨਹੀਂ ਦਿੱਤਾ।
ਅੱਛਾ।
ਫਿਰ ਸਾਡੇ ਉਹਨਾਂ ਨੇ ਫੋਨ ਲੈ ਲਏ ਦੋਨਾਂ ਨੇ, ਮੇਰੇ ਤੇ ਬ੍ਰਦਰ ਦੇ, ਤੇ ਨਾਮ ਦੱਸਿਆ ਵੀ ਤੁਸੀਂ ਆਹ ਨਾਮ ਆ ਤੁਹਾਡਾ, ਅਸੀਂ ਕਿਹਾ ਹਾਂਜੀ ਆਹੀ ਨਾਮ ਹੈ।
ਅੱਛਾ ਜੀ। ਠੀਕ ਹੈ। ਠੀਕ ਹੈ।
ਤੇ ਫਿਰ ਅੰਦਰ ਅ, ਬਿਠਾ ਲਿਆ ਸਾਨੂੰ, ਲੋਕ ਕਰ ਲਿਆ ਜਿਵੇਂ ਹੈ ਨਾ।
ਹੂੰ।
ਤੇ ਉਸ ਤੋਂ ਬਾਅਦ ਫਿਰ ਪੁੱਛ ਗਿੱਛ ਕਰਨ ਲੱਗ ਗਏ, ਕਹਿੰਦੇ ਫਿਰ ਥੋੜ੍ਹਾ ਚਿਰ ਸਾਡਾ ਫੋਨ ਫੋਨ ਪੁੱਛ ਅ, ਦੇਖਿਆ, ਫਰੋਲਿਆ, ਕੁਛ ਨਹੀਂ ਮਿਲਿਆ ਉਹਨਾਂ ਨੂੰ।
ਹੂੰ। ਅੱਛਾ।
ਤੇ ਕੋਈ ਦੱਸਦੇ ਸੀਗੇ ਵੀ ਤੁਹਾਨੂੰ ਕੋਈ ਤੁਹਾਡੇ ਕਿਸੇ ਹੋਰ ਮਤਲਬ ਖਤਰਨਾਕ ਬੰਦੇ ਨਾਲ ਲਿੰਕ ਹੈਗੇ ਆ, ਪਰ ਸਾਡਾ ਇਹੋ ਜਿਹਾ ਕੁਛ ਹੈ ਨਹੀਂਗਾ।
ਅੱਛਾ। ਅੱਛਾ।
ਤੇ ਅ, ਬਸ ਉਸ ਤੋਂ ਬਾਅਦ ਫਿਰ ਇਹਨਾਂ ਨੇ ਦੱਸਿਆ ਵੀ ਅਸੀਂ
ਕੁਛ ਲੈ ਕੇ ਗਏ ਨੇ ਤੁਹਾਡੇ ਤੋਂ? ਦੱਸਿਆ ਕਿਹੜੀ ਟੀਮ ਤੋਂ ਆਏ ਸੀ?
NIA ਨਾਮ ਲੈਂਦੇ ਸੀ ਕੁਛ ਉਹਦਾ।
ਅੱਛਾ ਜੀ।
ਕੀ ਕੀ ਸਮਾਨ ਲੱਗਿਆ ਬ੍ਰਦਰ ਨਾਲ ਇੱਥੋਂ?
ਕੁਛ ਵੀ ਨਹੀਂ ਲੈ ਕੇ ਗਏ, ਕੁਛ ਕੁਛ ਨਿਕਲਿਆ ਹੀ ਨਹੀਂ।
ਨਾਲ ਤਾਂ ਹਜੇ ਕੁਛ ਨਹੀਂ, ਫਿਲਹਾਲ ਤਾਂ ਕੁਛ ਨਹੀਂ, ਤੇ ਬਸ ਫੋਨ ਵਗੈਰਾ ਚੈੱਕ ਕਰ ਗਏ ਤੇ ਤਲਾਸ਼ੀ ਵਗੈਰਾ ਲਿੱਤੀ ਸੀ ਘਰ ਦੀ, ਉਹ ਹੋ ਗਈ, ਉਹਦੇ ਵਿੱਚ ਕੁਛ ਨਹੀਂ ਮਿਲਿਆ।
ਅੱਛਾ। ਅੱਛਾ।
ਤੇ ਬਸ ਇਹੀ ਗੱਲ ਸੀਗੀ।
ਤਲਾਸ਼ੀ ਵੀ ਤਾਂ ਕਿਹੜਾ ਊਂ ਬਸ ਕਮਰੇ 'ਚ
ਸਾਈਨ ਵਗੈਰਾ ਕਰਾਇਆ ਕਿਤੇ?
ਸਾਈਨ ਵਗੈਰਾ ਤਾਂ ਕਰਾਏ ਆ ਜੀ, ਹਾਂਜੀ। ਉਹ ਕਹਿੰਦੇ ਉਹ ਕਲੀਅਰੈਂਸ ਤਾਂ ਦਿੱਤਾ ਵੀ ਕੁਛ ਨਹੀਂ
ਅੱਛਾ।
ਅੱਛਾ, ਤੁਹਾਡਾ ਕੰਮ ਕੀ ਇਮੀਗ੍ਰੇਸ਼ਨ ਦਾ ਕੰਮ ਕੁਮ, ਤੁਹਾਡਾ ਕੀ ਕੰਮ ਹੈਗਾ?
ਸਾਨੂੰ ਫਾਊਂਡ ਹੋਇਆ। ਹਾਂਜੀ, ਇਮੀਗ੍ਰੇਸ਼ਨ ਕਰਕੇ ਹੀ ਕੰਮ ਕਰਕੇ ਨਾ ਥੋੜ੍ਹਾ ਜਿਹਾ, ਜਿਵੇਂ ਹੁਣ ਆਪਾਂ ਕਿਸੇ ਨੂੰ ਐਡਵਾਈਸ ਦੇ ਦਿੰਦੇ ਹਾਂ, ਕਈ ਵਾਰ ਫੋਰਨ ਤੋਂ ਕੋਈ ਫੋਨ ਆ ਜਾਂਦਾ ਜਿਵੇਂ ਹੈ ਨਾ, ਉਹਦੇ ਉਹਦੇ ਉਹਨਾਂ ਨੂੰ ਸ਼ੱਕ ਸੀਗਾ, ਪਰ ਉਹ ਸ਼ੱਕ ਕਲੀਅਰ ਹੋ ਗਿਆ ਉਹਨਾਂ ਦਾ।
ਹੂੰ।
ਤੇ
ਨਾਮ ਕੀ ਹੈ ਫਰਮ ਦਾ, ਕੀ ਨਾਮ ਹੈ ਆਪਣੀ ਦਾ?
ਕਿੰਨੇ ਕੁ ਲੋਕ ਆਏ ਸੀਗੇ?
ਫਰਮ ਦਾ ਜੀ ਆਪਣਾ ਆਪਣਾ ਉਹ ਆਪਣਾ ਉਹਦਾ ਸੀਗਾ ਜੀ, ਹੈਲਪਲਾਈਨ ਦੇ ਨਾਂ 'ਤੇ ਸੀਗਾ, ਹੈਲਪਲਾਈਨ ਦੇ, ਹਾਂਜੀ।
ਅੱਛਾ, ਕਿੰਨੇ ਕੁ ਲੋਕ ਆਏ ਸੀ ਸਵੇਰੇ ਜਦੋਂ ਤੁਹਾਡੇ ਨਾਲ ਕੋਲੇ ਆਏ ਆ?
ਤਕਰੀਬਨ ਸਰ ਇਹ ਸੀਗੇ ਅ, ਚੰਡੀਗੜ੍ਹ ਨੰਬਰ ਗੱਡੀ ਸੀਗਾ ਜੀ ਉਹਨਾਂ ਦਾ, ਤੇ ਘੱਟੋ ਘੱਟ ਹੋਣਗੇ ਪੰਦਰਾਂ ਵੀਹ ਜਣੇ ਜੀ।
ਉਹ ਤਾਂ ਹੀ ਤਾਂ ਖੜੇ ਨਹੀਂ ਭੱਜਦੇ ਤਾਂ ਦੇਖ ਜਾਂਦੇ।
ਅੱਛਾ, ਨਹੀਂ ਤੁ- ਤੁ- ਤੁਹਾਡਾ ਤੁਹਾਡੇ ਨਾਂ ਤੇ ਆਏ ਸੀ ਜਿਹੜੇ ਲੈ ਕੇ, ਕਿ ਤੁਹਾਡੇ ਬ੍ਰਦਰ ਦੇ?
ਬ- ਨਾਲ ਲੇਡੀਜ਼ ਵੀ ਸੀ। ਮੇਰੇ ਬ੍ਰਦਰ ਦੇ ਨਾਂ 'ਤੇ ਆਏ ਸੀਗੇ ਅਤੇ ਉਹਨਾਂ ਦੇ ਬਾਬਤ ਮੈਂ ਗੱਲ ਕਰ ਰਿਹਾ ਹੁਣ।
ਅੱਛਾ,
ਉਹ ਥੋੜ੍ਹਾ ਜਿਹਾ ਉਹ ਹੋ ਗਏ ਤਾਂ ਇਸ
ਠੀਕ ਹੈ।
ਹੁਣ ਲਗਾਈ ਤੇ ਨਾਲ ਕਿਸੇ ਨੂੰ ਘਰ ਦੇ ਮੈਂਬਰ ਨੂੰ ਕਿਸੇ ਨੂੰ?
ਕਰਕੇ। ਨਹੀਂ, ਘਰਦੇ ਨੂੰ ਕਿਸੇ ਨੂੰ ਨਹੀਂ ਲੈ ਕੇ ਗਏ ਕਿਉਂਕਿ ਸਰ ਕੋਈ ਫਾਊਂਡ ਹੀ ਨਹੀਂ ਹੋਇਆ।
ਕਹਿ ਕੇ ਗਏ ਹੁਣ ਵੀ ਉੱਥੇ ਆਏ ਹੋ
ਹਾਂ, ਇਹ ਜ਼ਰੂਰ ਕਿਹਾ ਉਹਨਾਂ ਨੇ, ਉਹਨਾਂ ਨੇ ਬੁਲਾਇਆ ਇੱਕ ਵਾਰੀ ਵੀ ਹਜੇ ਵੀ, ਹਾਂਜੀ ਹਜੇ ਹਜੇ ਵੀ ਮਤਲਬ ਪੈਂਡਿੰਗ ਤੌਰ 'ਤੇ ਹੀ ਚੱਲ ਰਿਹਾ ਕੰਮ,
ਵੀ ਚੰਡੀਗੜ੍ਹ ਦਫ਼ਤਰ ਆ।
ਅੱਛਾ, ਕੋਈ ਲਿਖਤੀ ਤੌਰ ਤੇ ਦੇ ਕੇ ਗਿਆ ਤੁਹਾਨੂੰ?
ਪਰ ਉਹ ਇੱਕ ਵਾਰੀ ਸਾਨੂੰ ਦੇ ਗਏ। ਹਾਂ ਹਾਂ ਹਾਂਜੀ ਹਾਂਜੀ, ਵੀ ਉਹ ਕਲੀਅਰ ਹੈ ਵੀ ਬਾਕੀ ਵੀ ਤੁਹਾਨੂੰ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕਲੀਅਰ ਹੈ, ਕੋਈ ਉਹ ਨਹੀਂ ਹੈ।
ਠੀਕ ਹੈ, thank you,
ਠੀਕ ਹੈ।
ਹਾਂਜੀ, ਮੇਰਾ ਮਨਪ੍ਰੀਤ ਸਿੰਘ ਹੈ ਜੀ।
ਤੁਹਾਡਾ ਸ਼ੁਭ ਨਾਮ?
thank you.